ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ Agriculture Information ਚੈਨਲ ਦੇ ਵਿੱਚ। ਜਿਹੜੇ ਨਵੇਂ ਕਿਸਾਨ ਵੀਰ ਜੁੜੇ, ਆਪਣਾ ਚੈਨਲ ਸਬਸਕ੍ਰਾਈਬ ਕਰ ਲੈਣ। ਅੱਜ ਆਪਾਂ ਕੋਈ ਜਿਹੜੀ ਹੈਗੀ ਆ ਵੱਖਰੀ ਜਾਣਕਾਰੀ ਨਹੀਂ ਸਾਂਝੀ ਕਰਨੀ। ਅੱਜ ਜਿਵੇਂ ਹੁਣ ਜਿਹੜੀ ਹੈਗੀ ਕਣਕਾਂ ਦੀ ਵਾਢੀ ਚੱਲ ਰਹੀ ਹੈ, ਤੇ ਜਿਵੇਂ ਹੁਣ ਕਿਸਾਨ ਵੀਰੋ ਦੇਖੋ ਤੁਸੀਂ ਵੀ ਜਿਹੜੀ ਹੜੰਬੇ ਦੇ ਨਾਲ ਤੂੜੀ ਬਣਾ ਰਹੇ ਆ ਕਣਕ ਦੀ ਵਾਢੀ ਕਰਨ ਤੋਂ ਬਾਅਦ। ਜਾਣਕਾਰੀ ਤੁਹਾਡੇ ਨਾਲ ਇਹ ਸਮਝੇ, ਹੁਣ ਜਿਵੇਂ ਜਿਹੜੀ ਪੱਛੋਂ ਵੱਲ ਦੀ ਜਿਹੜੀ ਹੈਗੀ ਆ ਹਵਾ ਚੱਲ ਪਈ ਆ, ਪੱਛਮ ਵੱਲੋਂ ਜਿਹੜੀ ਹਵਾ ਆ ਰਹੀ ਆ, ਖੁਸ਼ਕ ਹੁੰਦੀ ਹਵਾ ਇਹ। ਆਮ ਤੌਰ 'ਤੇ ਜਿਹੜੇ ਪੁਰਾਣੇ ਪਹਿਲਾਂ ਤੋਂ ਜਿਹੜੀ ਹੈਗੀ ਆ ਸਿਆਣੇ ਬਜ਼ੁਰਗ ਵੀ ਇਹੀ ਕਹਿੰਦੇ ਵੀ ਜਿਹੜੀ ਪੱਛੋਂ ਵੱਲ ਤੋਂ ਜਿਹੜੀ ਹਵਾ ਖੁਸ਼ਕ ਹੁੰਦੀ, ਕਿਉਂਕਿ ਉੱਧਰਲੇ ਪਾਸੇ ਕੋਈ ਸਮੁੰਦਰ ਨਹੀਂ ਹੈਗਾ। ਕਿਸਾਨ ਵੀਰ ਆ ਜਿਹੜੇ ਕਣਕ ਆ ਜਿਹੜੀ ਉਹ ਲਗਾਤਾਰ ਜਿਹੜੀ ਮੰਡੀਆਂ ਦੇ ਵਿੱਚ ਲਿਜਾ ਰਹੇ ਆ। ਜਿਹੜੀਆਂ ਹੁਣ ਜਿਹੜੇ ਕਿਸਾਨ ਵੀਰਾਂ ਨੇ ਸਬਜ਼ੀ ਦੀਆਂ ਵੱਲਾਂ ਲਾਈਆਂ, ਚਾਹੇ ਉਹ ਕੁੱਕਰ ਪਟੇਸੀ ਫੈਮਿਲੀ ਜਿਵੇਂ ਕੱਦੂ ਫੈਮਿਲੀ ਦੀਆਂ ਹੈਗੀਆਂ, ਕੱਦੂ ਆ, ਤੋਰੀਆਂ ਨੇ, ਜਿਹੜੀ ਵੀ ਫਸਲ ਲੱਗੀ ਹੋਈ ਆ, ਜਦੋਂ ਪੱਛਮ ਵੱਲੋਂ ਹਵਾ ਚੱਲਣ ਲੱਗ ਪਈ ਤਾਂ ਉਹ ਕਹਿੰਦੇ ਵੀ ਫਲ ਲੈਣ ਲੱਗ ਪੈਂਦਾ। ਕਾਰਨ ਇਹੀ ਆ ਕਿ ਜਿਹੜੀ ਖੁਸ਼ਕੀ ਹੁੰਦੀ ਹਵਾ ਦੇ ਵਿੱਚ, ਜਿਹੜੀ ਪੱਛ ਪੱਛਮ ਵੱਲੋਂ ਜਿਹੜੀ ਹਵਾ ਚੱਲਦੀ ਪੱਛਮ ਦਿਸ਼ਾ ਵੱਲੋਂ, ਅਤੇ ਉਹਦੇ ਵਿੱਚ ਨਮੀ ਦੀ ਮਾਤਰਾ ਘੱਟ ਹੁੰਦੀ ਆ, ਨਮੀ ਦੀ ਮਾਤਰਾ ਹੁੰਦੀ ਨਹੀਂ ਹੈਗੀ, ਖੁਸ਼ਕ ਹੁੰਦੀ ਆ। ਇਹਦੇ ਨਾਲ ਜਿਹੜੇ ਆਪਣੇ ਖੇਤ ਵੀ ਖੁਸ਼ਕ ਹੋਣ ਲੱਗਦੇ ਆ। ਜਿਹੜੀ ਫਾ ਕਿਸਾਨ ਵੀਰਾਂ ਨੂੰ ਇਹੀ ਸਲਾਹ ਕਿ ਜਿਹੜੇ ਕਿਸਾਨ ਵੀਰਾਂ ਨੇ ਸਬਜ਼ੀ ਲਾਈ ਵੀ ਆ, ਉਹਨਾਂ ਨੂੰ ਜਿਹੜੀ ਹੈਗੀ ਇੱਕ ਦਿਨ ਜਾਂ ਦੋ ਦਿਨ ਛੱਡ ਕੇ ਜਿਹੜਾ ਪਾਣੀ ਲਾਉਣਾ ਪਊਗਾ ਸਬਜ਼ੀਆਂ ਨੂੰ, ਪਰ ਜਿਹੜਾ ਫਲ ਅਤੇ ਫੁੱਲ ਆ ਉਹ ਜ਼ਿਆਦਾ ਆਉਣਗੇ, ਕਿਉਂਕਿ ਖੁਸ਼ਕੀ ਦੇ ਨਾਲ ਜਿਹੜੀਆਂ ਬਿਮਾਰੀਆਂ ਅਤੇ ਕੀੜੇ ਮਕੌੜਿਆਂ ਦਾ ਹਮਲਾ ਵੀ ਘੱਟ ਹੁੰਦਾ, ਜਿਹੜਾ ਫਲ ਜ਼ਿਆਦਾ ਆਉਂਦਾ। ਸੋ ਜਿਹੜੀ ਬੇਨਤੀ ਇਹੀ ਹੈ ਕਿ ਜਿਹੜਾ ਹੈਗਾ ਪਾਣੀ ਦਾ ਆਪਾਂ ਖਿਆਲ ਰੱਖੀਏ, ਜ਼ਿਆਦਾਤਰ ਜਿਹੜੇ ਕੀੜੇ ਮਕੌੜਿਆਂ ਦੇ ਬਿਮਾਰੀਆਂ ਦਾ ਹਮਲਾ ਨਹੀਂ ਆਊਗਾ। ਅਤੇ ਬਾਕੀ ਜਿਹੜੇ ਕਣਕ ਕਿਸਾਨ ਵੀਰਾਂ ਨੇ ਜਿਹੜੇ ਕਣਕ ਹੜੰਬੇ ਦੇ ਨਾਲ ਜਿਹੜੀ ਕੱਢਣੀ ਹੈਗੀ ਆ, ਉਹਨਾਂ ਵਾਸਤੇ ਵੀ ਸਹੀ ਸਮਾਂ ਹੈ। ਅਤੇ ਪਰ ਜੋ ਖਿਆਲ ਇਹੀ ਰੱਖਣਾ ਕਿ ਜਿੱਧਰਲੇ ਪਾਸਿਓਂ ਹਵਾ ਆ ਰਹੀ ਉਹ ਦੂਜੇ ਪਾਸੇ ਨੂੰ ਜਿਹੜਾ ਹੈਗਾ ਹੜੰਬੇ ਦਾ ਪਰਨਾਲਾ ਰੱਖਣਾ, ਤਾਂ ਕਿ ਜਿਹੜੀ ਤੂੜੀ ਆਪਣੀ ਇਕੱਠੀ ਹੁੰਦੀ ਰਹੇ। ਹੋਰ ਕੋਈ ਜਿਹੜੀ ਹੈ ਤੁਹਾਡਾ ਸੁਝਾਅ ਹੋਵੇ ਜਾਂ ਕੋਈ ਹੋਰ ਕਮੈਂਟ ਹੋਵੇ ਤਾਂ ਉਹ ਥੱਲੇ ਜ਼ਰੂਰ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ।